ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਜਾਣ ਕੇ ਬਹੁਤ ਖੁਸ਼ੀ ਹੋਊਗੀ ਕਿ ਯੂਰਪ ਦਾ ਦੇਸ਼ ਜਰਮਨ ਤੇ ਜਰਮਨ ਦਾ ਸ਼ਹਿਰ ਏਅਰਫੋਰਤ, ਜਿੱਥੇ ਕਿ ਸਾਡੇ ਵੀਰਾਂ ਵੱਲੋਂ, ਸੰਗਤਾਂ ਵੱਲੋਂ, ਜਰਮਨ ਦੀਆਂ ਸੰਗਤਾਂ ਵੱਲੋਂ ਇੱਕ ਗੁਰੂ ਘਰ ਦੀ ਓਪਨਿੰਗ ਹੋਣ ਜਾ ਰਹੀ ਆ। ਨਵਾਂ ਗੁਰੂ ਘਰ ਵਾਸਤੇ ਇੱਕ ਜਗ੍ਹਾ ਖਰੀਦਣ ਜਾ ਰਹੇ ਆ। ਉਹਨਾਂ ਵਾਸਤੇ ਸਾਰੀ ਸੰਗਤ ਨੂੰ ਅਪੀਲ ਆ ਕਿ ਵੱਧ ਚੜ੍ਹ ਕੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਦੇ ਆ, ਆਪਣਾ ਆਪਣਾ ਦਸਵੰਧ ਸੰਗਤ ਜੀ ਕੱਢ ਕੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਮੈਂ ਦੱਸਣਾ ਚਾਹੁੰਦਾ ਕਿ ਅੱਜ ਤੋਂ ਦਾਸ 6-7 ਮਹੀਨੇ ਪਹਿਲਾਂ ਗਿਆ ਸੀ ਗੁਰੂ ਘਰ, ਕਿ ਜਿੱਥੇ ਦੀਆਂ ਵੀਡੀਓ ਵੀ ਪਾਈਆਂ ਨੇ, ਉਹ ਜਗ੍ਹਾ ਬਹੁਤ ਛੋਟੀ ਸੀਗੀ, ਸੰਗਤ ਜ਼ਿਆਦਾ ਵਾ। ਸੋ ਇਸ ਕਰਕੇ ਸਾਡੇ ਕੋਲ 150-200 ਕਿਲੋਮੀਟਰ ਦੂਰੋਂ ਇਹ ਸਾਡੇ ਵੀਰ ਜੋ ਕਿ ਗੁਰੂ ਘਰ ਦੇ ਵਜ਼ੀਰ ਨੇ, ਗੁਰੂ ਘਰ ਦੀ ਸੇਵਾ ਕਰਦੇ ਆ, ਜਿਹੜੇ ਆਪਣੇ ਕੀਮਤੀ ਸਮੇਂ ਚੋਂ ਕੀਮਤੀ ਸਮਾਂ ਕੱਢ ਕੇ ਅੱਜ ਗੁਰੂ ਘਰ ਵਾਸਤੇ, ਵੇਖੋ ਜੀ, ਦਸਵੰਧ ਕੱਢਣਾ ਚਾਹੀਦਾ, ਹੁੰਮ ਹੁਮਾ ਕੇ ਪਹੁੰਚ ਰਹੇ ਆ। ਜਿਹੜੇ ਵੀਰ ਵੀਡੀਓ ਵੇਖ ਰਹੇ ਆ, ਸਾਨੂੰ ਸਾਰਿਆਂ ਨੂੰ ਚਾਹੀਦਾ ਆਪਣੇ ਘਰ ਨੂੰ ਅਸੀਂ ਮਾਰਬਲ ਲਾ ਲਏ ਆ, ਆਪਣੇ ਘਰ ਮਹਿੰਗੀ ਤੋਂ ਮਹਿੰਗੀ ਲੱਕੜ ਲਾ ਲਈ ਆ, ਆਪਣੇ ਘਰ ਸੋਹਣੇ ਬਣਾ ਲਏ ਆ। ਇੱਥੇ ਸੱਤ ਸਮੁੰਦਰੋਂ ਪਾਰ ਸਾਨੂੰ ਚਾਹੀਦਾ ਕਿ ਜਿੱਦਾਂ ਅਸੀਂ ਆਪਣੇ ਘਰ ਬਣਾਏ ਆ ਨਾ, ਗੁਰੂ ਘਰ ਵੀ ਬਣਾਉਣੇ ਚਾਹੀਦੇ ਆ। ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੀ ਆਉਣ ਵਾਲੀ ਪੀੜ੍ਹੀ ਕਿਤੇ ਇਹਨਾਂ ਗੋਰਿਆਂ ਦੇ ਵਿੱਚ ਨਾ ਰਲ ਜਾਵੇ। ਊੜਾ ਤੇ ਜੂੜਾ ਅਸੀਂ ਆਪਣੇ ਬੱਚਿਆਂ ਦੇ ਸਿਰ ਤੇ ਲਿਆਉਣਾ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਹ ਜਿਹੜੇ ਵੀਰ ਜਿਹੜੇ ਲਾਗੇ ਸਾਡੇ ਇੱਥੋਂ ਹੁਣ ਹੇਸਨ ਦੇ ਵਿੱਚ ਆਏ ਆ, ਆਪਣਾ ਕੀਮਤੀ ਸਮਾਂ ਕੱਢ ਕੇ, ਮੇਰੇ ਵੀਰੋ, ਸਾਰਿਆਂ ਦਾ ਫਰਜ਼ ਬਣਦਾ ਕਿ ਗੁਰੂ ਘਰ ਜਿਹੜਾ ਵਾ ਨਵਾਂ ਬਣਨ ਜਾ ਰਿਹਾ, ਉਹਦੇ ਵਾਸਤੇ ਜਗ੍ਹਾ ਚਾਹੀਦੀ ਆ ਤੇ ਜਗ੍ਹਾ ਵਾਸਤੇ ਦਸਵੰਧ ਚਾਹੀਦਾ। ਇੱਕ ਮੈਂ ਚੀਜ਼ ਕਹਿਣੀ ਚਾਹੁੰਦਾ, ਇੱਥੇ ਜਰਮਨ ਦੇ ਵਿੱਚ ਮੈਂ ਨਵਾਂ ਆਇਆ, ਮੈਂ ਵੇਖਿਆ ਕਿ ਸਾਡੇ ਭਰਾਵਾਂ ਦੇ ਕਾਰੋਬਾਰ ਬਹੁਤ ਆ ਤੇ ਇਹ ਇੰਨਾ ਕਾਰੋਬਾਰ ਕੀਤਾ, ਉਹ ਕਿਹਨੇ ਦਿੱਤਾ? ਸਤਿਗੁਰੂ ਨਾਨਕ ਸਾਹਿਬ ਨੇ। ਕਿਹਦੇ ਪੈਰਾਂ ਪਿੱਛੇ ਦਿੱਤਾ? ਕਦੇ ਸੋਚ ਕੇ ਵੇਖਿਓ। ਅਸੀਂ ਉੱਦਾਂ ਅਮੀਰੀ ਦਿਖਾ ਦਿੰਦੇ ਆ ਕਿ ਸਾਡੇ ਕੋਲ ਗੱਡੀਆਂ, ਸਾਡੇ ਕੋਲ ਰੈਸਟੋਰੈਂਟ ਆ, ਸਾਡੇ ਕੋਲ ਕਾਰੋਬਾਰ ਆ। ਇੱਥੇ ਸੰਗਤ ਜੀ ਅਮੀਰੀ ਦਿਖਾ ਲਓ। ਆਓ ਸਾਰੇ ਰਲ ਮਿਲ ਕੇ ਮੇਰੇ ਭੈਣ ਭਰਾ ਇੱਕ ਵਾਰ ਜਿੱਥੇ ਜਿੱਥੇ ਵੀਰ ਜਾਂਦੇ, ਮੈਂ ਇਹਨਾਂ ਦਾ ਨੰਬਰ ਵੀ ਪਾ ਦਿੰਦਾ ਵਾਂ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਸ ਟਾਈਮ ਸਾਡੇ ਕੋਲ ਹੇਸਨ ਦੇ ਵਿੱਚ ਵੀਰ ਜੀ ਹੁਣੀ ਆਏ ਆ ਤੇ ਜਿਹੜੇ ਜਿਹੜੇ ਮੇਰੇ ਭੈਣ ਭਰਾ ਵਾਹਿਗੁਰੂ ਦੀਆਂ ਖੁਸ਼ੀਆਂ ਲੈਣੀਆਂ ਚਾਹੁੰਦੇ ਆ, ਹੈ ਸਾਰਾ ਕੁਝ ਰੱਬ ਦਾ ਹੀ ਆ। ਦੇਖੋ, ਸੱਤ ਸਮੁੰਦਰੋਂ ਪਾਰ ਆਏ ਆ, ਤੁਸੀਂ ਕਿਸੇ ਵੀ ਜਗ੍ਹਾ ਚੱਲ ਜਾਓ, ਅੱਜ ਸਪੇਨ ਵਿੱਚ ਚੱਲ ਜਾਓ, ਇਟਲੀ ਵਿੱਚ ਚੱਲ ਜਾਓ, ਕਿਹੜੇ ਕਿਹੜੇ ਨਗਰ ਕੀਰਤਨ ਕੱਢੇ ਜਾ ਰਹੇ ਆ, ਅੰਮ੍ਰਿਤ ਛਕਾਏ ਜਾ ਰਹੇ ਆ, ਕਿੰਨੇ ਕਿੰਨੇ ਵਧੀਆ ਸਿੱਖ ਧਰਮ ਦੇ ਪ੍ਰੋਗਰਾਮ ਹੋ ਰਹੇ ਆ। ਇਹਨਾਂ ਏਰੀਏ ਦੇ ਵਿੱਚ ਬੜੀ ਵੱਡੀ ਗੱਲ ਕਿ ਜਿਹਨੂੰ ਕਹਿ ਸਕਦੇ ਕਿ ਇੱਥੇ ਘਮਸਾਨਾਂ ਦੇ ਯੁੱਧ ਹੁੰਦੇ ਰਹੇ ਆ, ਜੰਗਾਂ ਜੁੱਧਾਂ ਹੁੰਦੇ ਰਹੀਆਂ, ਇੱਥੇ ਨਗਰ ਕੀਰਤਨ ਕੱਢੇ ਜਾਂਦੇ ਆ, ਢਾਡੀ ਰਾਡੀ ਸੱਦੇ ਜਾਂਦੇ ਆ ਇੰਡੀਆ ਤੋਂ। ਤੇ ਅੱਜ ਸਾਰਿਆਂ ਦਾ ਫਰਜ਼ ਬਣਦਾ ਕਿ ਇਹ ਗੁਰੂ ਦੇ ਲਾਡਲੇ, ਇਹ ਗੁਰੂ ਦੀਆਂ ਸੰਗਤਾਂ ਹੁੰਮ ਹੁਮਾ ਕੇ ਸਾਡੇ ਏਰੀਏ ਦੇ ਵਿੱਚ ਪਹੁੰਚੀਆਂ। ਜਿੰਨੇ ਵੀ ਮੇਰੇ ਵੀਰ ਟਿਕਟੌਕ ਤੇ ਜੁੜੇ ਆ, ਫੇਸਬੁੱਕ ਤੇ ਜੁੜੇ ਆ, ਅੱਜ ਜਰਮਨ ਵਾਲਿਆਂ ਨੂੰ ਮੇਰੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਆ। ਤੇ ਜੇ ਕੋਈ ਮੇਰਾ ਵੀਰ ਬਾਹਰਲੇ ਯੂਰਪ ਤੋਂ ਵੀਡੀਓ ਵੇਖ ਰਿਹਾ, ਇਹ ਬਾਬਿਓ ਜਿਹੜਾ ਅੱਜ ਤੁਸੀਂ ਸੇਵਾ ਕਰਨ ਲੱਗੇ ਆ ਨਾ, ਕੱਲ੍ਹ ਨੂੰ ਤੁਹਾਡੇ ਬੱਚਿਆਂ ਨੇ ਦੱਸਿਆ ਕਰਨਾ ਕਿ ਸਾਡੇ ਬਜ਼ੁਰਗਾਂ ਨੇ ਕਿੱਦਾਂ ਦਿਨ ਰਾਤ ਇੱਕ ਕਰਕੇ ਸੇਵਾ ਕੀਤੀ ਆ, ਗੁਰੂ ਘਰ ਬਣਾਏ ਆ। ਇੱਕ ਚੀਜ਼ ਮੈਂ ਹੋਰ ਦੱਸਣੀ ਚਾਹੁੰਦਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਸਭ ਤੋਂ ਵੱਧ ਗੁਰੂ ਘਰਾਂ ਦੀ ਸੇਵਾ ਕੀਤੀ ਆ। ਇਤਿਹਾਸ ਦੇ ਨਾਲ ਜੁੜੇ ਰਵਾਂਗੇ ਤੇ ਬਚੇ ਰਵਾਂਗੇ। ਤੇ ਇੰਨੀਆਂ ਕੁ ਮੇਰੀਆਂ ਬੇਨਤੀਆਂ, ਕੋਈ ਵੀਰ ਜੀ ਗੱਲ ਕਰਨੀ ਚਾਹੁੰਦੇ, ਕੋਈ ਸੰਗਤ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ? ਭਾਈ ਥੋੜ੍ਹਾ ਤੁਸੀਂ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਕੀ ਸਾਡੇ ਲਾਲੀ ਭਾਜੀ ਨੇ ਸਾਰਾ ਦੱਸ ਹੀ ਦਿੱਤਾ ਜੀ, ਲੇਕਿਨ ਬੇਨਤੀ ਹੈ ਕਿ ਗੁਰੂ ਘਰ ਦੇ ਕੰਮ ਦੇ ਵਿੱਚ ਸਾਰੇ ਰਲ ਕੇ ਜਿੰਨਾ ਵੀ ਸਹਿਯੋਗ ਪਾ ਸਕਦੇ ਹਾਂ ਪਾਈਏ। ਤੇ ਨੰਬਰ ਭਾਜੀ ਹੋਰੀਂ ਸਾਡਾ ਵਿੱਚ ਪਾ ਦੇਣਗੇ, ਜੇ ਸਾਨੂੰ ਕੰਟੈਕਟ ਕਰੋਗੇ ਅਸੀਂ ਆ ਜਾਵਾਂਗੇ ਤੇ ਭਾਜੀ ਹੋਰਾਂ ਨੂੰ ਨਾਲ ਲੈ ਕੇ ਆਵਾਂਗੇ। ਤੇ ਬਾਕੀ ਆਪਣੇ ਦਸਵੰਧ ਦੇ ਵਿੱਚੋਂ ਜਿੰਨਾ ਵੀ ਤੁਸੀਂ ਵੱਧ ਤੋਂ ਵੱਧ ਸਾਡਾ ਸਾਥ ਦੇ ਸਕਦੇ ਹੋ, ਦੇਵੋ, ਇਹੀ ਸਾਡੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਵੀ ਪਤਾ ਲੱਗਾ ਕਿ ਘੱਲੂਘਾਰੇ ਜਿਹੜੇ ਆ ਦਿਨ ਕੱਲ੍ਹ ਨੂੰ ਅਖੰਡ ਪਾਠ ਸਾਹਿਬ ਗੁਰਦੁਆਰਾ ਸਾਹਿਬ ਕਰਾਇਆ ਜਾਊਗਾ।
ਕੱਲ੍ਹ ਸ਼ੁਰੂ ਹੋਣਾ ਜੀ।
ਤੇ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਿ ਆਪਣੇ ਬੱਚਿਆਂ ਨੂੰ ਉੱਥੇ ਲੈ ਕੇ ਆਓ, ਬਜ਼ੁਰਗਾਂ ਨੂੰ ਲੈ ਕੇ ਆਓ। ਆਹ ਜਿਹੜਾ ਰੱਬ ਦਾ ਤੁਸੀਂ ਅੱਜ ਦਸਵੰਧ ਕੱਢਣਾ ਨਾ, ਇੱਕ ਗੱਲ ਨੋਟ ਕਰਿਓ, ਅਸੀਂ ਲੱਖਾਂ ਰੁਪਈਏ ਬਿਮਾਰੀਆਂ ਤੇ ਲਾ ਰਹੇ ਹਾਂ, ਲੱਖਾਂ ਰੁਪਈਏ ਪਾਰਟੀਆਂ ਤੇ ਲਾ ਰਹੇ ਹਾਂ, ਵਿਆਹ ਕਰ ਰਹੇ ਹਾਂ, ਪੈਸਾ ਵੀਡੀਓ ਵੇਖ ਕੇ ਰੋਣ ਆਉਂਦਾ ਕਿ ਪੈਸਾ ਪਾਰਟੀਆਂ ਵਿੱਚ ਉਡਾਇਆ ਜਾਂਦਾ। ਤੇ ਜਦੋਂ ਗੁਰੂ ਘਰ ਦੀ ਗੱਲ ਆਉਂਦੀ ਹੈ ਨਾ, ਜਿਹਨੇ ਸਾਨੂੰ ਰੱਬ ਨੇ ਬਣਾਇਆ, ਗੁਰੂ ਨਾਨਕ ਸਾਹਿਬ ਨੇ 20 ਰੁਪਏ ਦਾ ਲੰਗਰ ਲਾਇਆ, ਅੱਜ ਗੁਰੂ ਘਰਾਂ 'ਚ ਵਰਤਣ ਡਿਆ। ਤੇ ਕਹਿੰਦੇ ਵੀ ਅੰਗਰੇਜ਼ ਇੱਥੋਂ ਦੇ ਕਹਿੰਦੇ ਵੀ ਤੁਹਾਨੂੰ ਕਿਤੇ ਰੋਟੀ ਨਾ ਲੱਭੇ, ਚੋਰੀ ਨਹੀਂ ਕਰਨੀ, ਕਿਤੇ ਪੱਗ ਵਾਲਾ ਬੰਦਾ ਵੇਖ ਲਿਓ, ਕਿਤੇ ਗੁਰੂ ਘਰ ਵੇਖ ਲਿਓ, ਲੰਗਰ ਫ੍ਰੀ ਮਿਲੂਗਾ। ਜੇ ਅਸੀਂ ਚਾਹੁੰਦੇ ਆ ਆਪਣੇ, ਕਹਿੰਦੇ ਨਾ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲਣਗੇ ਬਚੇ ਸ਼ਰਨ ਜੋ ਹੋਏ। ਅੱਜ ਜੇ ਅਸੀਂ ਇਸ ਚੀਜ਼ ਤੇ ਪਹਿਰਾ ਦੇਣਾ ਨਾ, ਤੇ ਸਾਨੂੰ ਰਲ ਮਿਲ ਕੇ ਮੇਰੇ ਵੀਰ ਹੱਥ ਬੰਨ੍ਹ ਕੇ ਬੇਨਤੀ ਆ ਕਿ ਥੋੜ੍ਹਾ ਥੋੜ੍ਹਾ ਦਸਵੰਧ ਕੱਢ ਕੇ ਨਾ ਇਹਨਾਂ ਗੁਰੂ ਘਰਾਂ ਦੀ ਸੇਵਾ ਕਰਿਓ। ਤੇ ਜਿਹੜਾ ਰੱਬ ਨੇ ਤੁਹਾਨੂੰ ਸਕੂਨ ਦੇਣਾ, ਇੱਕ ਦਰਗਾਹ ਇੱਥੇ ਆ, ਇੱਕ ਉੱਤੇ ਆ, ਉਹ ਰੱਬ ਜਾਣਦਾ ਜਾਂ ਸੰਗਤ ਜਾਣਦੀ ਆ ਕਿ ਸਭ ਤੋਂ ਵੱਡਾ ਜਿਹੜਾ ਵੀਰ ਇਹ ਉਪਰਾਲਾ ਕਰ ਰਹੇ ਆ ਨਾ, ਅੱਜ ਆਪਣੇ ਪਰਿਵਾਰਾਂ ਨੂੰ ਛੱਡ ਕੇ ਥਾਂ ਥਾਂ ਤੇ ਜਾ ਰਹੇ ਆ। ਆਹ ਜਿਹੜੀ ਅੱਜ ਸੇਵਾ ਕਰ ਰਹੇ, ਮਹਾਰਾਜ ਕਰੇ ਸੱਚੇ ਪਾਤਸ਼ਾਹ, ਵਾਹਿਗੁਰੂ ਪ੍ਰਵਾਨ ਕਰੇ। ਹੱਥ ਬੰਨ੍ਹ ਕੇ ਬੇਨਤੀ ਆ ਕਿ ਸੰਗਤ ਜੀ, ਇਹ ਨੰਬਰਾਂ ਤੇ ਕੰਟੈਕਟ ਕਰਕੇ ਇਹ ਵੀਰ ਜੀ ਹੁਣੀ ਸਾਰੇ ਏਅਰਫੋਰਟ ਤੋਂ ਸੰਗਤ ਆਈ ਆ ਤੇ ਤੁਸੀਂ ਆਪਣਾ ਦਸਵੰਧ ਸਿੱਧੇ ਤਰੀਕੇ ਨਾਲ ਭੇਜ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।